ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦਾ ਹੈ, ਜਿਹੜਾ ਕਿ ਪਿੰਡ ਨਿਆਲ ਦੇ ਦੋ ਡਰਾਈਵਰ ਭਰਾ ਜੋ ਕਿ ਟਰੱਕ ਦੇ ਉੱਤੇ ਡਰਾਈਵਰੀ ਕਰਦੇ ਸੀ, ਉਹਨਾਂ ਦੇ ਉੱਤੇ ਪੈਂਹਠ ਹਜ਼ਾਰ ਦੀ ਚੋਰੀ ਦਾ ਜਿਹੜਾ ਮਾਲਕ ਵੱਲੋਂ ਇਲਜ਼ਾਮ ਲੱਗਦਾ ਹੈ ਤੇ ਉਹ ਦੱਸਦੇ ਨੇ ਮਾਲਕ ਨੂੰ ਕਿ ਅਸੀਂ ਲੁਧਿਆਣੇ ਚਾਹ ਪੀਣ ਲੱਗੇ ਸੀ ਕਿਸੇ ਢਾਬੇ ਜਾਂ ਹੋਟਲ ਦੇ ਉੱਤੇ ਤੇ ਉੱਥੇ ਉਹ ਪੈਸੇ ਨੇ ਜਿਹੜੇ ਚੋਰੀ ਹੋ ਗਏ। ਤੇ ਉਸ ਤੋਂ ਬਾਅਦ ਮਾਲਕ ਇਹਨਾਂ ਦੇ ਉੱਤੇ ਯਕੀਨ ਨਹੀਂ ਕਰਦਾ ਤੇ ਇੱਕ ਆਪਣੇ ਹੋਰ ਸਾਥੀ ਨੂੰ ਬੁਲਾ ਕੇ ਇਹਨਾਂ ਦੀ ਬਹੁਤ ਕੁੱਟਮਾਰ ਆ ਜਿਹੜੀ ਬੇਸਬਾਲ ਦੇ ਨਾਲ ਕੀਤੀ ਜਾਂਦੀ ਹੈ। ਤੇ ਇਹ ਦੋਨੇ ਡਰਾਈਵਰ ਭਰਾ ਅਣਖੀ ਹੋਣ ਕਾਰਨ ਬਾਅਦ ਦੇ ਵਿੱਚ ਇੱਕ ਵੀਡੀਓ ਬਣਾਉਂਦੇ ਨੇ ਤੇ ਉਹਦੇ ਵਿੱਚ ਦੱਸਦੇ ਨੇ ਕਿ ਇਹ ਚੋਰੀ ਹੈ ਜਿਹੜੀ ਅਸੀਂ ਨਹੀਂ ਕੀਤੀ, ਸਾਡੇ ਪਿੰਡ ਪਤਾ ਕਰੋ ਕਿ ਅਸੀਂ ਕਿਸ ਤਰ੍ਹਾਂ ਦਾ ਪਰਿਵਾਰ ਆ ਜਾਂ ਅਸੀਂ ਕਿਸ ਤਰ੍ਹਾਂ ਦੇ ਬੰਦੇ ਆ। ਤੇ ਅਣਖੀ ਬੰਦੇ ਸਲਫਾਸ ਦੀਆਂ ਗੋਲੀਆਂ ਨਿਗਲ ਕੇ ਜਿਹੜਾ ਖੁਦਕਸ਼ੀ ਕਰ ਲੈਂਦੇ ਨੇ ਤੇ ਖੁਦਕਸ਼ੀ ਤੋਂ ਬਾਅਦ ਆ ਜਿਹੜਾ ਮਾਮਲਾ ਭਖ ਜਾਂਦਾ ਤੇ ਅੱਜ ਸੱਤ ਅੱਠ ਦਿਨ ਇਸ ਘਟਨਾ ਨੂੰ ਬੀਤ ਚੁੱਕੇ ਨੇ ਤੇ ਆ ਲਾਸ਼ਾਂ ਲੈ ਕੇ ਜਾਗਦੀ ਜ਼ਮੀਰ ਵਾਲੇ ਬੰਦੇ ਨੇ ਜਿਹੜੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਟਰੱਕ ਯੂਨੀਅਨਾਂ, ਸ਼੍ਰੀ ਗੁਰੂ ਤੇਗ ਬਹਾਦਰ ਟੈਕਸੀ ਯੂਨੀਅਨ ਪਾਤੜਾਂ ਅਤੇ ਹੋਰ ਇਨਸਾਫ ਪਸੰਦ ਵਿਅਕਤੀ ਆ ਲਾਸ਼ਾਂ ਲੈ ਕੇ ਤੁਹਾਡੇ ਸਾਹਮਣੇ ਟਰਾਲੀ ਦੇ ਵਿੱਚ ਇੱਕ ਰੋਸ ਮਾਰਚ ਆ ਜਿਹੜਾ ਪਿੰਡ ਨਿਆਲ ਤੋਂ ਪਾਤੜਾਂ ਤੱਕ ਕੀਤਾ ਗਿਆ ਕਿ ਇਹਨਾਂ ਡਰਾਈਵਰ ਭਰਾਵਾਂ ਨੂੰ ਇਨਸਾਫ ਮਿਲ ਸਕੇ। ਤੁਸੀਂ ਦੇਖ ਲਓ ਕਿ ਅਸੀਂ ਇਕੱਤੀ ਤਰੀਕ ਨੂੰ, ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਦੀ ਬਰਸੀ ਮਨਾ ਕੇ ਹਟੇ ਹਾਂ ਤੇ ਦੂਜੇ ਪਾਸੇ ਸਾਨੂੰ ਲਾਸ਼ਾਂ ਰੱਖ ਕੇ ਜਿਹੜੇ ਰੋਸ ਪ੍ਰਦਰਸ਼ਨ ਕਰਨੇ ਪੈ ਰਹੇ ਨੇ ਇਨਸਾਫ ਲੈਣ ਲਈ। ਤੇ ਤੁਸੀਂ ਆਪ ਸੋਚ ਸਕਦੇ ਹੋ ਕਿ ਅਸੀਂ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜੀ ਰਹੇ ਹਾਂ। ਤੇ ਜਿਹੜੇ ਕੁੱਟਮਾਰ ਕਰਨ ਵਾਲੇ ਬੰਦੇ ਸੀ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ ਸੱਤ ਅੱਠ ਦਿਨ ਬੀਤ ਜਾਣ ਤੋਂ ਬਾਅਦ। ਤੇ ਪਰਿਵਾਰ ਦਾ ਵੀ ਕਹਿਣਾ ਕਿ ਜਿੰਨੀ ਦੇਰ ਉਹ ਗ੍ਰਿਫਤਾਰ ਨਹੀਂ ਕੀਤੇ ਜਾਣਗੇ, ਅਸੀਂ ਇਹਨਾਂ ਡਰਾਈਵਰ ਵੀਰਾਂ ਦਾ ਜਿਹੜਾ ਸੰਸਕਾਰ ਆ ਉਹ ਨਹੀਂ ਕਰਾਂਗੇ। ਤੁਹਾਡੇ ਸਾਹਮਣੇ ਆ ਇਨਸਾਫ ਪਸੰਦ ਜਥੇਬੰਦੀਆਂ, ਕਿਸਾਨ ਭਰਾ, ਮਜ਼ਦੂਰ ਭਰਾ, ਟਰੱਕ ਆਪਰੇਟਰ ਤੇ ਟੈਕਸੀ ਯੂਨੀਅਨਾਂ ਤੇ ਆਮੀ ਬੀਬੀਆਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਰੋਸ ਮਾਰਚ ਦੇ ਵਿੱਚ ਜਿਹੜੀਆਂ ਸ਼ਾਮਲ ਹੋਈਆਂ। ਇਹ ਰੋਸ ਮਾਰਚ ਪਿੰਡ ਨਿਆਲ ਤੋਂ ਪਾਤੜਾਂ ਸ਼ਹਿਰ ਦੇ ਵਿੱਚ ਜਿਹੜਾ ਕੀਤਾ ਗਿਆ ਤੇ ਤੁਸੀਂ ਦੇਖ ਲਓ ਕਿ ਇਹ ਇਹਨਾਂ ਨੂੰ ਕਿਸੇ ਨੇ ਸੱਦਾ ਪੱਤਰ ਨਹੀਂ ਸੀ ਭੇਜਿਆ ਤੇ ਆਪਣੇ ਆਪ ਇਹ ਵੀਰ, ਬਜ਼ੁਰਗ, ਨੌਜਵਾਨ ਬੱਚੇ ਇਸ ਰੋਸ ਮਾਰਚ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ। ਹੋਣਾ ਵੀ ਚਾਹੀਦਾ ਕਿਉਂਕਿ ਨਜਾਇਜ਼ ਧੱਕਾ ਕਿਸੇ ਨਾਲ ਵੀ ਹੋਵੇ ਇਹ ਜਰਨਯੋਗ ਨਹੀਂ ਹੁੰਦਾ। ਤੇ ਤੁਸੀਂ ਝਾਤ ਮਾਰ ਲਓ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਡਰਾਈਵਰ ਭਰਾਵਾਂ ਨੂੰ ਇਨਸਾਫ ਦਿਵਾਉਣ ਲਈ ਲੋਕ ਨੇ ਜਿਹੜੇ ਉਹ ਆਪ ਮੁਹਾਰੇ ਚੱਲ ਕੇ ਆਏ ਹੋਏ ਨੇ। ਤੇ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਛੋਟਾ ਹਾਥੀ, ਟਰੈਕਟਰ, ਜੀਪਾਂ, ਵੱਡੀ ਗਿਣਤੀ ਦੇ ਵਿੱਚ ਕਾਰਾਂ ਵੀ ਇਸ ਰੋਸ ਮਾਰਚ।